ਜੀ ਦੇ ਪਾਵਨ ਚਰਨਾਂ 'ਚ ਬੈਠ ਕੇ ਅੱਜ ਅਸੀਂ ਸ਼੍ਰੀ ਰਾਮ ਲੀਲਾ ਆਯੋਜਨ ਦਾ ਸ਼ੁਭ ਆਰੰਭ ਉਦਘਾਟਨ ਸਾਰਿਆਂ ਦੇ ਸਹਿਯੋਗ ਨਾਲ, ਆਪਣੇ ਵੱਡੇ ਸਰਪ੍ਰਸਤ ਉਹਨਾਂ ਦੇ ਸਹਿਯੋਗ ਨਾਲ, ਸ਼੍ਰੀ ਹਰੀ ਪ੍ਰਕਾਸ਼ ਜੀ ਸ਼ਰਮਾ, ਟਿੰਕੂ ਪੱਤਰਕਾਰ ਜੀ, ਹਰਿੰਦਰ ਅਗਰਵਾਲ ਜੀ, ਅਵਤਾਰ ਜੀ, ਰਾਜਕੁਮਾਰ ਗੁੜ ਵਾਲੇ ਜੀ, ਲੱਕੀ ਪਾਗਲ ਜੀ ਤੇ ਇਸ ਕਲੱਬ ਦੇ ਪ੍ਰਧਾਨ ਸ਼੍ਰੀ ਯਸ਼ਪਾਲ ਜੀ ਸ਼ਰਮਾ, ਸੁਪੁੱਤਰ ਸਵਰਗੀ ਸ਼੍ਰੀ ਪੁਰਸ਼ੋਤਮ ਲਾਲ ਜੀ ਸ਼ਰਮਾ, ਸ਼੍ਰੀ ਹਾਨੀ ਹੁਜਾ ਜੀ ਜਨਰਲ ਸੈਕਟਰੀ ਤੇ ਇਸ ਕਲੱਬ ਦੇ ਸੀਨੀਅਰ ਵਾਈਸ ਪ੍ਰਧਾਨ ਤੇ ਸਾਰੇ ਮੈਂਬਰ ਸਾਹਿਬ ਦੀ ਹਾਜ਼ਰੀ 'ਚ ਅੱਜ ਸਾਡੇ ਨਾਲ ਸਾਡੇ ਬਹੁਤ ਹੀ ਸੀਨੀਅਰ ਮੈਂਬਰ ਨਰੋਤਮ ਸ਼ਰਮਾ ਜੀ, ਇਹਨਾਂ ਸਭ ਦੀ ਹਾਜ਼ਰੀ ਵਿੱਚ ਅੱਜ ਪ੍ਰਭੂ ਚਰਨਾਂ 'ਚ ਬੈਠ ਕੇ ਇਸ ਸਾਲ ਜਿਹੜਾ ਮਹਾਂਉਤਸਵ ਅਸੀਂ ਮਨਾ ਰਹੇ ਹਾਂ, 3 ਅਕਤੂਬਰ ਤੋਂ ਲੈ ਕੇ 10 ਦਿਨ ਰਾਤਰੀ ਚੱਲੂਗੀ, ਜਿਹੜਾ 13 ਅਕਤੂਬਰ ਤੱਕ ਇਹ ਮਹਾਂਉਤਸਵ ਚੱਲੂਗਾ। ਜਿਹੜੇ ਪਾਵਨ ਪਵਿੱਤਰ ਨਵਰਾਤਰੇ ਹੁੰਦੇ ਆ, ਉਹਨਾਂ ਨਵਰਾਤਿਆਂ 'ਚ ਸ਼੍ਰੀ ਰਾਮ ਲੀਲਾ, ਜਿਹੜੇ ਪ੍ਰਭੂ ਰਾਮ ਦੇ ਚਰਿੱਤਰ ਉੱਤੇ, ਪ੍ਰਭੂ ਰਾਮ ਦਾ ਜਿਹੜਾ ਪਵਿੱਤਰ ਨਾਮ ਆ, ਜਿਹੜਾ ਰਾਮ ਦਾ ਨਾਮ ਦਾ ਮਿਠਾਸ ਆ, ਉਹਨੂੰ ਵੰਡਣ ਲਈ, ਘਰ ਘਰ ਪਹੁੰਚਾਉਣ ਲਈ ਤੇ ਸਭ ਦਾ ਜੀਵਨ ਸਫਲ ਬਣਾਉਣ ਲਈ ਇਹ ਜਿਹੜਾ ਕੰਮ ਹੈ, ਇਹ ਜਿਹੜੀ ਸੇਵਾ ਵਾ, ਸਾਡੇ ਵੱਡੇ ਪੁਰਖਾਂ ਨੇ ਸਾਡੇ ਤੋਂ ਪਹਿਲਾਂ ਪੂਜਨੀਏ ਸਵਰਗੀ ਬਹੁਤ ਹੀ ਮਾਨਯੋਗ ਸਾਡੇ ਵੱਡੇ ਪਾਪਾ ਜੀ ਪੁਰਸ਼ੋਤਮ ਲਾਲ ਸ਼ਰਮਾ ਜੀ ਦੇ ਆਸ਼ੀਰਵਾਦ ਨਾਲ ਚੱਲਦੀ ਸੀ। ਉਹਨਾਂ ਦੇ ਆਸ਼ੀਰਵਾਦ ਨਾਲ ਹੀ ਹੁਣ ਅਸੀਂ ਕਰਦੇ ਹਾਂ। ਸੰਤਾਂ ਦੀ ਬਾਣੀ ਹੈ, ਮਾਨਸ ਦੇਹ ਪਾ ਕੇ, ਪਲਟੂ ਮਾਨਸ ਦੇਹ ਪਾ ਕੇ, ਮੂਰਖ ਭਜੇ ਨਾ ਰਾਮ, ਕੋਹੂ ਨਾ ਸੰਗ ਜਾਏਗਾ, ਸੁਤ ਦਾਰਾ ਧਨ ਧਾਮ। ਪ੍ਰਭੂ ਰਾਮ ਦੇ ਨਾਮ ਤੋਂ ਬਿਨਾਂ, ਉਸ ਪਵਿੱਤਰ ਪਾਵਨ ਨਾਮ ਤੋਂ ਬਿਨਾਂ ਇਸ ਧਰਤੀ ਤੋਂ ਕੁਛ ਨਹੀਂ ਜਾਂਦਾ। ਤੇ ਜਿਹੜਾ ਉਹ ਪਵਿੱਤਰ ਨਾਮ ਆ, ਉਸ ਨੂੰ ਹਰ ਹਿਰਦੇ 'ਚ ਪਹੁੰਚਾਉਣ ਲਈ, ਵਸਾਉਣ ਲਈ ਤੇ ਆਪਣਾ ਜੀਵਨ ਸਫਲ ਬਣਾਉਣ ਲਈ ਪ੍ਰਭੂ ਰਾਮ ਦੀ ਜਿਹੜੀ ਆ ਚਰਿੱਤਰ, ਰਾਮ ਦੀ ਲੀਲਾ ਜਿਹੜੀ ਆ, ਉਹ ਅਸੀਂ ਹਰ ਸਾਲ ਇਸੇ ਤਰ੍ਹਾਂ ਹੀ ਕਰਦੇ ਹਾਂ। ਇਸ ਸਾਲ ਵੀ ਬੜੀ ਖੁਸ਼ੀਆਂ ਚਾਵਾਂ ਦੇ ਨਾਲ ਇਹ ਮਹਾਂਉਤਸਵ ਮਨਾਵਾਂਗੇ। ਸਾਰਿਆਂ ਅੱਗੇ ਬੇਨਤੀ ਹੈ, ਇਸ ਮਹਾਂਉਤਸਵ ਨੂੰ ਰਲ ਮਿਲ ਕੇ ਬੜੇ ਸੋਹਣੇ ਢੰਗ ਨਾਲ ਅਸੀਂ ਮਨਾਈਏ ਤੇ ਸਾਰਿਆਂ ਤੋਂ, ਇਸ ਸ਼ਹਿਰ ਨਿਵਾਸੀਆਂ ਤੋਂ, ਸਭ ਤੋਂ ਬੜਾ ਵੱਡਾ ਸਹਿਯੋਗ ਮੰਗਦੇ ਹਾਂ ਜਾਂ ਕਿ ਪਵਿੱਤਰ ਪਾਵਨ ਤਿਉਹਾਰ ਮਨਾਇਆ ਜਾਵੇ। ਸਭ ਦੇ ਚਰਨਾਂ 'ਚ ਇਹੋ ਬੇਨਤੀ ਹੈ। ਅਸੀਂ ਆਪਣੇ ਕਲੱਬ ਵੱਲੋਂ ਸਭ ਨੂੰ ਜੀ ਆਇਆਂ ਕਹਿੰਦੇ ਹਾਂ, ਸਾਡੇ ਨਾਲ ਆ ਕੇ ਸਾਰੇ ਸੇਵਾ ਕਰਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸਿਆ ਰਾਮ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਅੱਜ ਸ਼੍ਰੀ ਠਾਕੁਰ ਦੁਆਰਾ ਮਦਨ ਮੋਹਨ ਮੰਦਿਰ ਵਿੱਚ ਰਿਹਰਸਲ ਦਾ, ਸ਼੍ਰੀ ਰਾਮਲੀਲਾ ਦੀ ਰਿਹਰਸਲ ਦਾ ਔਰ ਰਾਮਲੀਲਾ ਆਰੰਭ ਸ਼ੁਰੂ ਹੋ ਗਿਆ ਜੀ। ਇਹ 3 ਤਰੀਕ ਤੋਂ ਲੈ ਕੇ ਦੁਸਹਿਰੇ ਦੇ ਇੱਕ ਦਿਨ ਬਾਅਦ ਤੱਕ, 13 ਤਰੀਕ ਤੱਕ ਚੱਲੇਗੀ। ਇਹਦਾ ਬਹੁਤ ਹੀ ਪੁਰਾਤਨ ਸਮੇਂ ਤੋਂ ਸ਼੍ਰੀ ਰਾਮਲੀਲਾ ਠਾਕੁਰ ਦੁਆਰਾ ਮਦਨ ਮੋਹਨ ਵਿੱਚ ਘੱਟੋ ਘੱਟ 100, 125 ਸਾਲ ਤੋਂ ਚੱਲਦੀ ਆ ਰਹੀ ਆ। ਉਹਨੂੰ ਹੀ ਅੱਗੇ ਵਧਾਉਣ ਲਈ ਸਾਡੇ ਚੀਫ ਆਰਗੇਨਾਈਜ਼ਰ ਨਰੇਸ਼ ਚਾਵਲਾ ਜੀ, ਸਾਰੀ ਸਾਡੀ ਟੀਮ, ਨਰੋਤਮ ਸ਼ਰਮਾ ਜੀ, ਸੁਨੀਲ ਜੀ, ਔਰ ਸਾਰੇ ਹੀ, ਮੈਂ ਨਾਮ ਲੈਣ ਲੱਗਾ ਲੰਬਾ ਟਾਈਮ ਹੋ ਜਾਣਾ, ਸਾਰੇ ਬਹੁਤ ਜ਼ਿਆਦਾ ਸੇਵਾ ਕਰਕੇ ਆਪਣੇ ਸਹਿਯੋਗ ਦੇ ਕੇ ਰਾਮਲੀਲਾ ਕਰਵਾ ਰਹੇ ਆ ਔਰ ਸਾਰੇ ਸ਼ਹਿਰ ਦਾ ਸਾਨੂੰ ਬਹੁਤ ਸਹਿਯੋਗ ਹੈ। ਔਰ ਮੈਂ ਆਪਣੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਹਿੰਦਾ, ਔਰ ਬਾਹਰੋਂ ਵੀ ਸਾਡੇ ਕੋਲ ਪਤਾ ਨਹੀਂ ਕਿਹੜੇ ਕਿਹੜੇ ਸ਼ਹਿਰਾਂ 'ਚ ਰਾਮਲੀਲਾ ਵੀ ਵੇਖਣ ਆਉਂਦੇ ਆ, ਰਾਮ ਜੀ ਦੇ ਆਪਣਾ ਸੇਵਾ ਲੈਂਦੇ ਆ। ਔਰ ਇਹਨਾਂ ਨੂੰ ਸਾਰਿਆਂ ਨੂੰ ਸੱਦਾ ਦਿੰਦਾ ਕਿ ਰਾਮਲੀਲਾ ਵੇਖਣ ਆਓ 3 ਤਰੀਕ ਤੋਂ ਲੈ ਕੇ ਤੇ 11 ਤਰੀਕ ਤੱਕ। 12 ਨੂੰ ਦੁਸਹਿਰਾ, 13 ਤੱਕ ਚੱਲੇਗੀ ਰਾਮ ਰਾਜ ਤੱਕ। ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ।